ਹਾਂਜੀ ਦੋਸਤੋ, ਅੱਜ ਵਿਖਾਉਂਦੇ ਆ ਜੀ ਤੁਹਾਨੂੰ ਬੱਤੀ ਦਰ। ਇਹ ਨੇ ਜੀ ਬੱਤੀ ਦਰ, ਸਾਡੇ ਇਲਾਕੇ ਵਿੱਚ ਮਸ਼ਹੂਰ ਨੇ ਜੀ ਪੂਰੇ। ਇਹਨਾਂ ਨੂੰ ਬੱਤੀ ਦਰਾਂ ਦੇ ਨਾਂ ਨਾਲ ਜਾਣਿਆ ਜਾਂਦਾ, ਪਰ ਅਸਲ ਦੇ ਵਿੱਚ ਹੈਗੇ ਨੇ ਜੀ ਇਹ ਤੀਹ ਦਰ। ਇਹ ਵੀ ਭਾਖੜਾ ਦੇ ਥੱਲੋਂ ਦੀ ਲੰਘਦੇ ਨੇ ਜੀ। ਜੋ ਵੀ ਘੱਗਰ ਦਾ ਫਾਲਤੂ ਪਾਣੀ ਹੁੰਦਾ ਜੀ, ਜਦੋਂ ਘੱਗਰ ਟੁੱਟ ਜਾਂਦਾ, ਬੰਨ੍ਹ ਟੁੱਟ ਜਾਂਦਾ, ਤਾਂ ਪਾਣੀ ਖੇਤਾਂ ਵਿੱਚ ਚਲਾ ਜਾਂਦਾ ਘੱਗਰ ਦਾ। ਉਹ ਸਾਈਡਾਂ ਰਾਹੀਂ ਘੁੰਮ ਘੁਮਾ ਕੇ ਇਹ ਬੱਤੀ ਦਰਾਂ ਰਾਹੀਂ ਜਾਂਦਾ ਜੀ ਨਿਕਲ ਕੇ ਭਾਖੜਾ ਦੇ ਥੱਲੋਂ ਦੀ। ਆਹ ਪੁਲ ਬਣਿਆ ਹੋਇਆ ਜੀ ਫੋਰ ਲਾਈਨ ਦੇ ਵਿੱਚ, ਉਹ ਸਾਹਮਣੇ ਘੱਗਰ ਹੈ ਜੀ। ਉੱਥੋਂ ਪਾਣੀ ਘੁੰਮ ਕੇ ਆ ਪੁਲ ਰਾਹੀਂ ਆ ਕੇ ਅਤੇ ਆਹ ਬੱਤੀ ਦਰਾਂ ਰਾਹੀਂ ਅੱਗੇ ਪਿੰਡ ਜੋਗੇ ਵਾਲਾ, ਗਲਾੜ, ਨਵਾਂ ਗਾਉਂ, ਹੋਤੀਪੁਰ ਨੂੰ ਮਾਰ ਕਰਦਾ ਜੀ। ਅਤੇ ਉਹ ਸਾਹਮਣੇ ਵੇਖੋ ਜੀ ਤੁਸੀਂ ਗੌਰ ਨਾਲ, ਇਹ ਕਿਸੇ ਜ਼ਿਮੀਂਦਾਰ ਦਾ ਝੋਨਾ ਡੁੱਬਿਆ ਹੋਇਆ ਜੀ। ਇਹ ਕੋਈ ਹੜ੍ਹਾਂ ਦਾ ਪਾਣੀ ਨਹੀਂ, ਇਹ ਮੀਂਹ ਦੇ ਪਾਣੀ ਨਾਲ ਹੀ ਡੁੱਬਿਆ ਪਿਆ ਜੀ। ਇਸ ਸਾਈਡ ਹੈ ਜੀ ਖਨੌਰੀ, ਇੱਥੋਂ ਜਿੱਥੋਂ ਆਪਾਂ ਖੜ੍ਹੇ ਹਾਂ ਇੱਕ ਕਿਲੋਮੀਟਰ ਦੂਰ ਹੈ ਜੀ ਇੱਥੋਂ ਅੱਗੇ ਘੱਗਰ ਦਰਿਆ, ਅਤੇ ਇਹ ਆ ਜਾਂਦੇ ਨੇ ਜੀ ਬੱਤੀ ਦਰ। ਆਪਾਂ ਚੱਲ ਪਏ ਜੀ ਇੱਥੋਂ ਅਤੇ ਗੱਲ ਕਰਦੇ ਸੀ ਜਿਹੜਾ ਉਹ ਸਾਹਮਣੇ ਝੋਨਾ ਖਰਾਬ ਹੋਇਆ ਪਿਆ ਜੀ। ਆਹ ਸਾਹਮਣੇ ਭਾਖੜਾ ਆ ਗਈ ਜੀ। ਆਹ ਜਿਹੜਾ ਝੋਨਾ ਖਰਾਬ ਹੋਇਆ ਪਿਆ ਨਾ ਜ਼ਿਮੀਂਦਾਰ ਦਾ, ਨੁਕਸਾਨਿਆ ਗਿਆ, ਇਹ ਬਾਰਿਸ਼ ਦੇ ਪਾਣੀ ਨਾਲ ਖਰਾਬ ਹੋ ਗਿਆ ਅਤੇ ਜ਼ਿਮੀਂਦਾਰ ਵਿਚਾਰਾ ਟਰੈਕਟਰ ਲਾ ਕੇ ਪਾਣੀ ਚੱਕ ਕੇ ਅਤੇ ਬੱਤੀ ਦਰਾਂ ਦੇ ਵਿੱਚ ਪਾ ਰਿਹਾ। ਹੁਣ ਇਹਦੇ ਵਿੱਚ ਝੋਨਾ ਤਾਂ ਖਤਮ ਹੈ, ਦੁਬਾਰਾ ਝੋਨਾ ਤਾਂ ਲੱਗ ਨਹੀਂ ਸਕਦਾ। ਹੁਣ ਪਾਣੀ ਕੱਢੇਗਾ ਤਾਂ ਜ਼ਿਮੀਂਦਾਰ ਨੂੰ ਇਹ ਆ ਕਿ ਕਣਕ ਬੀਜੀਂਦੀ ਤਾਂ ਹੋਏਗੀ, ਨਹੀਂ ਤਾਂ ਪੈਲੀ ਐਵੇਂ ਦੀ ਹੈ, ਮਿੱਟੀ ਹਾਰਡ ਹੈ ਜੀ, ਬਹੁਤ ਜ਼ਿਆਦਾ ਡਾਕਰ ਹੈ, ਪੈਲੀ ਪਾਣੀ ਨਹੀਂ ਪੀਂਦੀ, ਤਾਂ ਪਾਣੀ ਬਹੁਤ ਟਾਈਮ ਖੜ੍ਹਿਆ ਰਹਿੰਦਾ ਜ਼ਮੀਨ ਦੇ ਵਿੱਚ ਅਤੇ ਇਸ ਕਰਕੇ ਫਿਰ ਉਹਨੂੰ ਪਾਣੀ ਹੁਣ ਹੀ ਕੱਢਣਾ ਪੈਣਾ, ਨਹੀਂ ਤਾਂ ਇੱਥੇ ਕਣਕ ਨਹੀਂ ਬੀਜੀ ਜਾਣੀ, ਮਿੱਟੀ ਗਿੱਲੀ ਰਹਿੰਦੀ ਹੈ। ਉੱਥੋਂ ਨਿਕਲ ਆਏ ਜੀ ਆਪਾਂ ਅਤੇ ਆਹ ਇੱਕ ਬੰਨੇ ਫੋਰ ਲਾਈਨ ਹੈ, ਇੱਕ ਬੰਨੇ ਭਾਖੜਾ ਹੈ ਅਤੇ ਵਿਚਾਲੇ ਆ ਘਰ ਨੇ, ਇੱਕ ਬੰਨੇ ਬੱਤੀਦਾਰ ਹੈ, ਇਹਦੇ ਵਿਚਾਰੇ ਚਫੇਰਿਓਂ ਘੇਰੇ ਪਏ ਨੇ ਜੀ। ਆਹ ਸਾਹਮਣੇ ਭਾਖੜਾ ਨਹਿਰ ਆ ਗਈ ਜੀ, ਆਹ ਪੁਲ ਆ ਗਿਆ ਜੀ। ਇਹ ਫੋਰ ਲਾਈਨ ਬਾਅਦ 'ਚ ਬਣਿਆ ਜੀ, ਇਹ ਵੀ ਬਹੁਤ ਵੱਡਾ ਡਿੱਕਾ ਹੈ ਜੀ। ਵੇਖੋ, ਪਾਣੀ ਦੀ ਡਾਫ ਲੱਗ ਜਾਂਦੀ ਹੈ ਬੱਤੀ ਦਰਾਂ ਦੇ ਕੋਲ, ਫਿਰ ਪਾਣੀ ਸਾਰਾ ਜਿਹੜਾ ਇਹਦੇ ਪੁਲ ਦੇ ਥੱਲੋਂ ਦੀ ਲੰਘਣਾ, ਪੁਲ ਛੋਟਾ ਬਣਿਆ ਹੋਇਆ ਫੋਰ ਲਾਈਨ ਦਾ, ਉਹ ਫਿਰ ਰੋਡ ਵੀ ਟੁੱਟਦਾ ਜੀ। ਅਤੇ ਸਰਕਾਰਾਂ ਦੇ ਕੰਮ ਪੁੱਠੇ ਨੇ ਜੀ, ਕੋਈ ਧਿਆਨ ਨਹੀਂ ਇਹਨਾਂ ਦਾ। ਆਹ ਆ ਗਿਆ ਜੀ ਭਾਖੜਾ ਨਹਿਰ ਵਾਲਾ ਪੁਲ। ਇਹ ਹਰਿਆਣੇ ਨੂੰ ਪਾਣੀ ਜਾ ਰਿਹਾ ਜੀ ਇਸ ਟਾਈਮ ਅਤੇ ਪਾਣੀ ਪਹਿਲਾਂ ਨਾਲੋਂ ਚਾਰ ਫੁੱਟ ਡਾਊਨ ਕੀਤਾ ਹੋਇਆ ਜੀ, ਤਿੰਨ ਫੁੱਟ ਲਗਭਗ ਪਹਿਲਾਂ ਨਾਲੋਂ ਪਾਣੀ ਘੱਟ ਹੈ ਜੀ। ਉਹ ਵੇਖੋ ਨਿਸ਼ਾਨ ਦਿਸਦੇ। ਆਹ ਪਿੰਡ ਜੋਗੇ ਵਾਲਾ ਜੀ। ਬੱਤੀਦਾਰ ਸਭ ਤੋਂ ਪਹਿਲਾਂ ਇਸ ਪਿੰਡ ਨੂੰ ਮਾਰ ਕਰਦੇ ਨੇ ਜੀ, ਉਦੋਂ ਬਾਅਦ 'ਚ ਅੱਗੇ ਗਲਾੜ ਨੂੰ ਅਤੇ ਫਿਰ ਅੱਗੇ ਦੀ ਅੱਗੇ ਜਿੰਨੇ ਵੀ ਪਿੰਡ ਆਉਂਦੇ ਨੇ ਸਾਰੇ ਨੁਕਸਾਨੇ ਜਾਂਦੇ ਨੇ। ਪਾਣੀ ਉਹ ਘੱਗਰ ਦਰਿਆ ਦਾ ਹੀ ਹੁੰਦਾ, ਨਿਕਲ ਕੇ ਬਾਹਰ ਘੁੰਮ ਘੁਮਾ ਕੇ ਬੱਤੀ ਦਰਾਂ ਰਾਹੀਂ ਨਿਕਲਦਾ ਜੀ ਫਿਰ ਉਹ। ਇਹ ਆ ਗਿਆ ਜੀ ਪਾਤੜਾਂ ਰੋਡ ਆਪਣਾ, ਖਨੌਰੀ ਤੋਂ ਪਾਤੜਾਂ ਨੂੰ ਜਾਂਦੇ ਪਏ ਹੁਣ ਆਪਾਂ। ਅਤੇ ਮੌਸਮ ਵੇਖੋ ਤੁਸੀਂ, ਬੱਦਲ ਵੇਖੋ ਜੀ।